ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gurdeep ghanauli ਤੇ ਸ਼ੁਰੂ ਕਰਦੇ ਜੀ ਅੱਜ ਨਵੀਂ ਵੀਡੀਓ। ਅੱਜ ਚੱਲੇ ਆ ਜੀ ਸ੍ਰੀ ਚਮਕੌਰ ਸਾਹਿਬ, ਤੇ ਅਗਰ ਪੋਸੀਬਲ ਹੋਇਆ ਤਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਚੱਲਦੇ ਆ ਜੀ ਸ੍ਰੀ ਚਮਕੌਰ ਸਾਹਿਬ। ਇਹ ਸਿੱਧਾ ਰਸਤਾ ਜਾਂਦਾ ਹੈ ਸ੍ਰੀ ਚਮਕੌਰ ਸਾਹਿਬ ਨੂੰ। ਸ੍ਰੀ ਚਮਕੌਰ ਸਾਹਿਬ ਬਾਰਾਂ ਕਿਲੋਮੀਟਰ। ਜ਼ਿਆਦਾ ਦੂਰ ਨਹੀਂ ਆ, ਰੋਪੜ ਤੋਂ ਨੇੜੇ ਹੀ ਹੈ ਫਿਰ ਤਾਂ। ਪਹੁੰਚ ਗਏ ਦਾਸਤਾਨ ਸ਼ਹਾਦਤ। ਲਓ ਜੀ, ਪਹੁੰਚ ਗਏ ਜੀ ਦਾਸਤਾਨ ਸ਼ਹਾਦਤ। ਇਹ ਹੈ ਜੀ ਗੇਟ ਦਾਸਤਾਨ ਸ਼ਹਾਦਤ ਦਾ। ਇਹ ਰੋਪੜ ਸ਼੍ਰੀ ਚਮਕੌਰ ਸਾਹਿਬ ਰੋਡ ਤੇ ਹੈ ਜੀ, ਰੋਪੜ ਤੋਂ ਅਹ, ਸ਼੍ਰੀ ਚਮਕੌਰ ਸਾਹਿਬ ਤੋਂ ਰੋਪੜ ਰੋਡ ਤੇ। ਠੀਕ ਆਏ ਜੀ। ਇਹ ਹੈ ਜੀ ਸਵੇਰੇ ਦਸ ਵਜੇ ਤੋਂ ਟਾਈਮਿੰਗ, ਸ਼ਾਮੀ ਸਾਢੇ ਚਾਰ ਵਜੇ ਤੱਕ, ਤੇ ਪਾਸ ਲੈਣਾ ਪੈਂਦਾ ਜੀ। ਇਹ ਮੇਨ ਗੇਟ ਦੇ ਨਾਲ ਹੀ ਕਾਊਂਟਰ ਬਣਿਆ ਹੋਇਆ ਪਾਸ ਲੈਣ ਵਾਸਤੇ।
ਇਹ ਆ ਜੀ ਸੂਰਵੀਰਾਂ ਦੀਆਂ ਤਸਵੀਰਾਂ। ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਜੂਝੇ ਸੀਗੇ ਰਣ ਦੇ ਵਿੱਚ। ਬਹੁਤ ਹੀ ਵਧੀਆ ਕਲਾਕਾਰੀ ਪੇਸ਼ ਕੀਤੀ ਹੋਈ ਹੈ। ਬਹੁਤ ਵਧੀਆ ਬਣਾਇਆ ਹੋਇਆ ਪਾਰਕ। ਪੂਰੇ ਬੁੱਤ, ਘੋੜੇ ਤੇ ਸਵਾਰ ਸਿੰਘ। ਬਿਲਕੁਲ ਓਰੀਜਨਲ ਲੱਗਦੇ। ਤੇ ਤੁਸੀਂ ਦੇਖ ਰਹੇ ਹੋ ਜੀ ਦਾਸਤਾਨ-ਏ-ਸ਼ਹਾਦਤ ਸ਼੍ਰੀ ਚਮਕੌਰ ਸਾਹਿਬ। ਤੇ ਅੰਦਰ ਜਿਹੜਾ ਉਹਨਾਂ ਨੇ ਮਿਊਜ਼ੀਅਮ ਹੈ ਜੀ ਇੱਕ ਬਣਿਆ ਹੋਇਆ, ਲੇਕਿਨ ਉਹਦੇ ਵਿੱਚ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ, ਪਰ ਫਿਰ ਵੀ ਮੈਂ ਕੁਝ ਸੈਕਿੰਡ ਦੇ ਵੀਡੀਓ ਕਲਿੱਪਸ ਵੀਡੀਓ ਦੇ ਵਿੱਚ ਜ਼ਰੂਰ ਪਾਉਂਗਾ।
ਉਸ ਦਿਨ ਤੋਂ ਸਤਾਰਾਂ ਸਾਲਾਂ ਬਾਅਦ ਮਾਧੋ ਦਾਸ ਨੂੰ ਅੱਜ ਦਸਮ ਪਾਤਸ਼ਾਹ ਦੇ ਰੂਪ ਵਿੱਚ ਉਸ ਦਾ ਮੁਰੀਦ, ਉਸ ਦਾ ਜਾਂਬਾਜ਼ ਸੰਤ ਸਿਪਾਹੀ, ਉਸ ਦਾ ਬੰਦਾ।
ਇੱਕੀ ਅਕਤੂਬਰ ਸਤਾਰਾਂ ਸੌ ਅੱਠ ਨੂੰ ਬਿਆਲੀ ਸਾਲਾਂ ਦੀ ਉਮਰ ਵਿੱਚ ਦਸਮ ਪਾਤਸ਼ਾਹ ਜੋਤੀ ਜੋਤ ਸਮਾ ਗਏ।
ਨੰਦੇੜ ਤੋਂ ਚੱਲ ਪਿਆ।
ਲਈ ਤੇਜ਼ੀ ਨਾਲ ਵਧਿਆ ਤੇ ਅਚਾਨਕ ਫਤਿਹ ਸਿੰਘ ਦੀ ਨਿਗਾਹ ਵਜ਼ੀਰ ਖਾਨ ਤੇ ਪਈ। ਫਤਿਹ ਸਿੰਘ ਨੇ ਘੋੜੇ ਦੀਆਂ ਰਕਾਬਾਂ ਵਿੱਚ ਖੜੇ ਹੋ ਕੇ ਦੋਹਾਂ ਹੱਥਾਂ ਨਾਲ ਵਜ਼ੀਰ ਖਾਨ ਤੇ ਇੰਨੇ ਰੋਹ ਤੇ ਸ਼ਕਤੀ ਨਾਲ ਵਾਰ ਕੀਤਾ ਕਿ ਉਸ ਦੀ ਤੇਗ ਵਜ਼ੀਰ ਖਾਨ ਦੇ ਸਿਰ ਅਤੇ ਛਾਤੀ ਨੂੰ ਚੀਰਦੀ ਹੋਈ ਧੜ ਨੂੰ ਦੁਫਾੜ ਕਰ ਗਈ।
ਇਹ ਚਾਲੀ ਸਿੰਘਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੋਈ ਹੈ, ਜਿਹੜੇ ਕਿ ਸ੍ਰੀ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸਨ। ਉਹਨਾਂ ਦੀ ਯਾਦਗਾਰ ਦੇ ਵਿੱਚ ਇਹ ਸਤੰਭ ਬਣੇ ਹੋਏ ਨੇ। ਸਾਰਿਆਂ ਦੇ ਨਾਮ ਵੀ ਮੈਂਸ਼ਨ ਨੇ ਇੱਥੇ, ਜਿੰਨੇ ਵੀ ਸਿੰਘ ਜਿੰਨੇ ਵੀ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੇ ਸਾਰਿਆਂ ਦੇ ਨਾਮ ਵੀ ਮੈਂਸ਼ਨ ਨੇ ਜੀ। ਤੇ ਬਹੁਤ ਹੀ ਵਧੀਆ ਇੱਕ ਯਾਦਗਾਰੀ ਵਿਰਾਸਤ ਖਾਲਸਾ ਦੇ ਵਾਂਗੂ ਬਣਿਆ ਹੋਇਆ ਹੈ। ਤੇ ਚੱਲਦੇ ਆ ਜੀ ਹੁਣ, ਕਰਦੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਲਓ ਜੀ, ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਕੱਚੀ ਗੜੀ ਸਾਹਿਬ, ਸ਼੍ਰੀ ਚਮਕੌਰ ਸਾਹਿਬ।
ਇਹ ਹੈ ਜੀ ਕੱਚੀ ਗੜੀ ਚਮਕੌਰ ਦੀ, ਜਿੱਥੇ ਗੁਰੂ ਸਾਹਿਬਾਨ ਨਾਲ ਘਮਾਸਾਨ ਯੁੱਧ ਹੋਇਆ ਸੀ ਮੁਗਲਾਂ ਦੇ ਨਾਲ। ਚਾਲੀ ਸਿੰਘਾਂ ਨੇ ਸਵਾ ਲੱਖ ਨਾਲ ਏਕ ਲੜਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਤੇ ਚਾਲੀ ਸਿੰਘਾਂ ਨੇ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ ਸੀਗਾ। ਕਰੋ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ। ਇੱਥੇ ਸੰਖੇਪ ਇਤਿਹਾਸ ਵੀ ਲਿਖਿਆ ਹੋਇਆ ਜੀ, ਤੁਸੀਂ ਵੀਡੀਓ ਪੌਜ਼ ਕਰਕੇ ਪੜ੍ਹ ਸਕਦੇ ਆ। ਇਹ ਹੈ ਜੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। बस एक हिंद में तीर्थ है यात्रा के लिए, कटाए बाप ने बच्चे जहां खुदा के लिए। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ।
ਇਹ ਹੈ ਜੀ heritage street, heritage street Shri Chamkaur Sahib. ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਦੇ, ਚਮਕੌਰ ਸਾਹਿਬ। ਇਹ ਪੂਰਾ ਇਤਿਹਾਸ ਲਿਖਿਆ ਹੋਇਆ ਜੀ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਦਾ, ਪੜ੍ਹ ਸਕਦੇ ਆ ਤੁਸੀਂ। ਇਮਾਰਤ ਦੀ ਸੇਵਾ ਚੱਲਦੇ ਹੋਣ ਕਰਕੇ ਇੱਕ ਅਲੱਗ ਸਥਾਨ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਬਣਾਇਆ ਹੋਇਆ ਜੀ। ਇਹ ਹੈ ਜੀ ਹੱਥ ਲਿਖਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ।
ਇਹ ਸੀਗੀ ਜੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਤੁਸੀਂ ਦਾਸਤਾਨ ਸ਼ਹਾਦਤ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਨੇ। ਉਮੀਦ ਹੈ ਤੁਹਾਨੂੰ ਵੀਡੀਓ ਜ਼ਰੂਰ ਵਧੀਆ ਲੱਗੀ ਹੋਵੇਗੀ ਤੇ ਵੀਡੀਓ ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ, ਰੱਬ ਰਾਖਾ।